ਸਮਝ ਲੱਗ ਰਹੀ? ਸਾਰੇ ਜਹਾਨ ਦੀ ਬਦੀ, ਤੁਹਾਡਾ ਪਾਪ, ਮੇਰਾ ਪਾਪ, ਸਭ ਸਾਡੇ ਬਾਪ ਦਾਦਿਆਂ ਦੇ ਪਾਪ, ਜਦ ਤੋਂ ਦੁਨੀਆ ਬਣੀ। ਇਸੇ ਲਈ ਜਦ ਉਹ ਸਲੀਬ ਤੇ ਜਾਣ ਵਾਲਾ ਸੀ, ਉਸਨੇ ਕਿਹਾ, ਪਿਤਾ, ਜੇ ਹੋ ਸਕਦਾ ਆ, ਇਹ ਪਿਆਲਾ ਮੈਥੋਂ ਟਲ ਜਾਵੇ। ਪਿਆਲਾ ਜਦ ਉਸਨੇ ਦੇਖਿਆ, ਅਤਿ ਪਵਿੱਤਰ ਪਰਮੇਸ਼ਵਰ ਨੇ, ਬਾਈਬਲ 'ਚ ਲਿਖਿਆ, ਜੋ ਪਾਪ ਦਾ ਜਾਣੂ ਨਹੀਂ ਸੀ, ਹੁਣੇ ਹੀ ਅਸੀਂ ਪੜ੍ਹਿਆ ਹੈ, ਜੋ ਪਾਪ ਦਾ ਜਾਣੂ ਨਹੀਂ ਸੀ, ਅਤਿ ਪਵਿੱਤਰ ਪਰਮੇਸ਼ਵਰ, ਜਦ ਉਹ ਪਿਆਲਾ ਕੀ ਆ? ਦੁਨੀਆ ਦਾ ਪਾਪ, ਸੰਸਾਰ ਦਾ ਗੰਦਗੀ। ਜਦ ਅਤਿ ਪਵਿੱਤਰ ਪਰਮੇਸ਼ਵਰ ਨੇ ਗੰਦਗੀ ਨੂੰ ਦੇਖਿਆ ਜੋ ਆਪਣੇ ਵਿੱਚ ਲੈਣ ਵਾਲਾ ਸੀ, ਉਸਨੇ ਤੁਹਾਨੂੰ ਦੇਖਿਆ, ਉਸਨੇ ਮੈਨੂੰ ਦੇਖਿਆ, ਸਾਡੇ ਸਭਨਾਂ ਦੇ ਪਾਪਾਂ ਨੂੰ ਦੇਖਿਆ, ਡਿੱਗੀ ਹੋਈ ਰਚਨਾ ਨੂੰ ਦੇਖਿਆ, ਮੌਤ ਨੂੰ, ਮਰ ਰਹੀ ਮਾਨਵਤਾ ਨੂੰ, ਔਰ ਜੋ ਅਨੈਤਿਕਤਾ ਆ, ਜੋ ਗੰਦਗੀ ਹੈ, ਜੋ ਭ੍ਰਿਸ਼ਟਤਾ ਹੈ, ਜੋ ਪਾਪ ਹੈ। ਤੁਹਾਨੂੰ ਮੈਂ ਦੱਸਿਆ ਕਿ ਪਾਪ ਬਹੁਤ ਗੰਦਾ ਆ, ਪਾਪ ਬਹੁਤ ਜ਼ਾਲਿਮ ਆ, ਪਾਪ ਬਹੁਤ ਕਰੂਰ ਆ, ਭੈੜਾ ਆ। ਔਰ ਉਸਨੇ ਕਿਹਾ, ਪਿਤਾ, ਇਹ ਹੋ ਸਕਦਾ ਹੈ ਪਿਆਲਾ, ਗੰਦਗੀ ਸਭ ਜੋ ਮੈਂ ਅਤਿ ਪਵਿੱਤਰ ਨੇ ਆਪਣੇ ਚ ਲੈਣੀ, ਇਹ ਟਲ ਜਾਵੇ, ਪਰ ਫਿਰ ਵੀ ਤੇਰੀ ਮਰਜ਼ੀ ਪੂਰੀ ਹੋਵੇ। ਔਰ ਯਸ਼ਾਯਾ 53 ਕਹਿੰਦਾ ਕਿ ਉਸਨੇ ਸਾਡੇ ਸਾਰਿਆਂ ਦੀ ਬਦੀ ਉਹਦੇ ਉੱਤੇ ਲੱਦ ਦਿੱਤੀ, ਉਸਨੇ ਪਿਆਲਾ ਪੀ ਲਿਆ। ਔਰ ਜਦੋਂ ਪਿਆਲਾ ਪੀਤਾ, ਉਦੋਂ ਕਰੂਸ ਤੇ ਜਾ ਰਿਹਾ ਹੈ, ਸਲੀਬ ਦੇ ਉੱਤੇ ਜਾ ਰਿਹਾ ਹੈ। ਔਰ ਪਹਿਲਾ ਪਤਰਸ 2:24 ਚ ਪੜ੍ਹੇ, ਉਹਨੇ ਕੀ ਕੀਤਾ? ਸਾਡੇ ਸਾਰਿਆਂ ਦੀ ਬਦੀ ਉਹਦੇ ਉੱਤੇ ਲੱਦ ਦਿੱਤੀ। ਉਸ ਆਪ ਸਾਡੇ ਪਾਪਾਂ ਨੂੰ ਆਪਣੇ ਸਰੀਰ ਵਿੱਚ ਰੁੱਖ ਉੱਤੇ ਚੁੱਕ ਲਿਆ, ਭਈ ਅਸੀਂ ਪਾਪ ਦੀ ਵੱਲੋਂ ਮਰ ਕੇ ਧਰਮ ਦੀ ਵੱਲੋਂ ਜੀਵੀਏ। ਆਮੀਨ। ਉਸਨੇ ਸੰਸਾਰ ਨੂੰ, ਪਾਪ ਨੂੰ, ਗੰਦਗੀ ਨੂੰ, ਭ੍ਰਿਸ਼ਟਤਾ ਨੂੰ, ਧਰਮਾਂ ਦੇ ਇਹ ਜੁਗਾੜ ਆ, ਸਭ ਚੀਜ਼ਾਂ ਨੂੰ ਵੇਖਿਆ। ਔਰ ਬਾਈਬਲ ਦੱਸਦੀ ਕਿ 26:39 ਚੋਂ ਮੈਂ ਬੋਲ ਰਿਹਾ, ਅਤੇ ਉਹ ਥੋੜਾ ਅੱਗੇ ਵਧ ਕੇ ਮੂੰਹ ਭਾਰ ਪੈ ਗਿਆ ਅਤੇ ਪ੍ਰਾਰਥਨਾ ਕਰਦੇ ਆਖਿਆ ਕਿ ਹੇ ਮੇਰੇ ਪਿਤਾ, ਜੇ ਹੋ ਸਕੇ ਤਾਂ ਇਹ ਪਿਆਲਾ ਮੈਥੋਂ ਟਲ ਜਾਵੇ, ਪਰ ਉਹ ਨਾ ਹੋਵੇ ਜੋ ਮੈਂ ਚਾਹੁੰਦਾ ਹਾਂ, ਪਰ ਉਹ ਹੋਏ ਜੋ ਤੂੰ ਚਾਹੁੰਦਾ ਹੈ। ਆਮੀਨ। ਹਾਲੇਲੂਇਆ। ਤਾਂ ਹੀ ਵੇਖਦੇ ਕਿ ਉਹ ਇਨਸਾਨ ਬਣਿਆ, ਆਦਮੀ ਬਣਿਆ, ਸਾਡੇ ਸਭਨਾਂ ਦੀ ਬਦੀ, ਪਾਪ, ਅਪਰਾਧ। ਪਾਪ ਕਰੂਰ ਆ, ਭੈੜਾ ਆ, ਗੰਦਾ ਆ। ਤੁਸੀਂ ਨਹੀਂ ਚਾਹੁੰਦੇ ਉਹ ਤੁਹਾਡਾ ਖੁੱਲ੍ਹੇ, ਅਸੀਂ ਕੋਈ ਨਹੀਂ ਚਾਹੁੰਦੇ, ਮਾੜਾ ਆ, ਉਹ ਸ਼ਰਮਿੰਦਗੀ ਆ। ਬਾਈਬਲ 'ਚ ਲਿਖਿਆ, ਉਹਨੇ ਸਾਡੀ ਸ਼ਰਮਿੰਦਗੀ ਨੂੰ, ਲੱਜਾ ਨੂੰ ਆਪਣੇ ਉੱਪਰ ਚੁੱਕਿਆ, ਇਬਰਾਨੀਆਂ ਦੀ ਕਿਤਾਬ। ਆਮੀਨ।